Аудиожаз இரண்டு ஆயிரம் பத்தொன்பது ਮਿਸ਼ਨ ਲਾਂਚ ਕੀਤਾ ਵਾ ਉਸ ਕੜੀ ਦੇ ਵਿੱਚ ਮਾਨਯੋਗ सीएम साहब ਤੇ ਡੀਜੀਪੀ ਸਾਹਿਬ ਦੀ ਹਾਜ਼ਰੀ ਹਾਜ਼ਰ ਤੇ ਮਾਨਯੋਗ ਡੀਏਜੀ ਸਾਹਿਬ ਬੋਰਡ ਦੇ ਤੇ ਮਾਨਯੋਗ ਮਨਿੰਦਰ ਸਿੰਘ ਆਈਪੀਐਸ ਐਸਐਸਪੀ ਅਮਰਸਰ ਦੇ ਹਾਜ਼ਰੀ ਜੀ ਵੱਲੋਂ ਜਿਹੜੀਆਂ ਸਾਨੂੰ ਗਾਈਡਲਾਈਨਸ ਦਿੱਤੀਆਂ ਬਾਅਦ ਜੁੱਧ ਨਸ਼ਾ ਵਿਰੋਧ ਉਸ ਕੜੀ ਦੇ ਤਹਿਤ ਅਸੀਂ ਸਖਤ ਮਿਹਨਤ ਕਰ ਰਹੇ ਹਾਂ ਤੇ ਇਹ ਜਿਹੜੀਆਂ ਜਿਹੜੇ ਨਸ਼ੇ ਦੇ ਪੈਡਲਰ ਆ ਜਾਂ ਜਿਹੜੇ ਸਪਲਾਈਅਰ ਆ ਉਹਨਾਂ ਨੂੰ ਲਗਾਤਾਰ ਅਸੀਂ ਗ੍ਰਿਫਤਾਰ ਕਰਕੇ ਜੇਲ੍ਹ ਭੇਜ ਰਹੇ ਹਾਂ ਉਸੇ ਕੜੀ ਚ ਪਹਿਲਾਂ ਅਸੀਂ 19 ਬੰਦੇ ਹੁਣ ਤੱਕ ਜਿਹੜੇ ਆ ਜੋਧਨਸੇ ਅਬਰੋਧ ਜਦੋਂ ਦਾ ਸ਼ੁਰੂ ਹੋਇਆ ਉਸ ਤੋਂ ਬਾਅਦ ਭੇਜ ਚੁੱਕੇ ਆ ਜੇਲ੍ਹ ਦੇ ਵਿੱਚ ਬਰਾਮਦਗੀ ਕਰਕੇ ਨਸ਼ੀਲੇ ਪਦਾਰਥਾਂ ਦੀ ਇਹ ਜਿਹੜੇ ਆ ਚਾਰ ਬੰਦੇ ਪੁਰਾਣੇ ਕੇਸ ਦੇ ਵਿੱਚ ਲੁੱਟਾ ਖੋਹ ਕਰਨ ਵਾਲੇ ਸੀ ਉਹ ਗ੍ਰਿਫਤਾਰ ਕਰਕੇ ਉਹਨਾਂ ਕੋਲੋਂ ਅਸੀਂ ਚਾਰ ਮੋਟਰਸਾਈਕਲ ਖੋਹ ਕੀਤੇ ਜਿਹੜੇ ਉਹ ਬਰਾਬਦ ਕੀਤੇ ਆ ਇਸ ਤੋਂ ਇਲਾਵਾ ਤਿੰਨ ਨਸ਼ਾ ਤਸਕਰ ਸੀ ਫੜੇ ਆ ਜਿਹੜੇ ਪੈਡਲਰ ਆ ਜਿਨ੍ਹਾਂ ਦੇ ਵਿੱਚ ਇੱਕ ਗੁਰਿੰਦਰ ਸਿੰਘ ਢੋਲੂ ਵਾਸੀ ਜਾਣੀਆਂ ਤੇ ਗੁਰਪ੍ਰੀਤ ਸਿੰਘ ਬਾਲੀਆਂ ਮਾਂਝਪੁਰ ਤੇ ਜਗਰੂਪ ਸਿੰਘ ਜੰਡਿਆਲਾ ਇਹ ਤਿੰਨ ਲਿਸਟਡ ਡਰਗ ਪੈਡਲਰਾਂ ਜਿਹੜੇ ਅਸੀਂ ਗ੍ਰਿਫਤਾਰ ਕੀਤੇ ਆ ਜਿਨ੍ਹਾਂ ਨੂੰ ਅੱਜ ਅਸੀਂ ਮਾਨਯੋਗ ਅਦਾਲਤ ਵਿੱਚ ਪੇਸ਼ ਕਰ ਰਹੇ ਆ ਤੇ ਇਸ ਤੋਂ ਇਲਾਵਾ ਚਾਰ ਜਿਹੜੇ ਲੁਟੇਰੇ ਫੜੇ ਆ ਸਨੇਚਰ ਇਹਨਾਂ ਨੂੰ ਵੀ ਅਸੀਂ ਜਿਨ੍ਹਾਂ ਤੋਂ ਮੋਟਰਸਾਈਕਲ ਬਰਾਮਦ ਕੀਤੀ ਇਹਨਾਂ ਨੂੰ ਵੀ ਅਸੀਂ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਤੇ ਰਿਮਾਂਡ ਹਾਸਲ ਕਰਕੇ ਤੇ ਅਗਲੇਰੀ ਜਿਹੜੀ ਆ ਪੁੱਛਗਿੱਛ ਕਰਾਂਗੇ ਜਿਦੇ ਵਿੱਚ ਹੋਰ ਵੀ ਕਈ ਚੀਜ਼ਾਂ ਜਿਹੜੀਆਂ ਉਹ ਸਾਹਮਣੇ ਆਉਣ ਦੀ ਸੰਭਾਵਨਾ ਵਾ ਤੇ ਇਸ ਕਰਕੇ ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਜੰਡਿਆਲਾ ਲੋਕਲ ਪੁਲਿਸ ਜਿਹੜੀ ਆ ਇਹ ਅਪੀਲ ਕਰਦੀ ਆ ਲੋਕਾਂ ਨੂੰ ਕਿ ਕ੍ਰਿਮੀਨਲ ਬੰਦਿਆਂ ਦੀ ਕ੍ਰਿਮੀਨਲ ਵਿਅਕਤੀਆਂ ਦੀ ਸਾਨੂੰ ਸੂਚਨਾ ਦਿਓ ਜਿਹੜੇ ਨਸ਼ਾ ਤਸਕਰ ਆ ਉਹਨਾਂ ਦੀ ਸੂਚਨਾ ਦਿਓ ਤੁਹਾਡਾ ਨਾਮ ਸਾਰਿਆਂ ਦਾ ਗੁਪਤ ਰੱਖਿਆ ਜਾਏਗਾ ਤੇ ਜਿਹੜਾ ਵੀ ਨਸ਼ਾ ਤਸਕਰ ਨਸ਼ਾ ਦੀ ਤਸਕਰੀ ਕਰਨੋਂ ਨਹੀਂ ਹਟ ਰਿਹਾ ਉਹਨੂੰ ਆਪਾਂ ਗ੍ਰਿਫਤਾਰ ਕਰਕੇ ਸਲਾਖਾ ਪਿਛੇ ਪੇ ਜਾਵੇ ਸਰ ਪਿਛਲੇ ਪੰਕਾ ਵੀ ਦੇ ਵਿੱਚ ਸ਼ਹਿਰ ਵਾਸੀ ਨਹੀਂ ਸ਼ਹਿਰ ਦੇ ਵਿੱਚ ਕੀ ਪੋਜੀਸ਼ਨ ਆ ਪੁਲਿਸ ਦੀ ਔਰ ਜਿਹੜੀ ਰੀਡ ਕਲੀਨਿਕ ਪਾਈ ਹੈ ਉਹਨਾਂ ਨੇ ਕੀ ਪੋਜੀਸ਼ਨ ਬਹੁਤ ਜ਼ਿਆਦੀ ਸ਼ਕਤੀ ਕੀਤੀ ਆ ਜੀ ਅਸੀਂ ਅਸੀਂ ਦਿਨ ਰਾਤ ਜਿਹੜਾ ਵਾ ਇਸ ਪੀਸ ਕੈਮ ਕਰਨ ਦੇ ਵਿੱਚ ਲੱਗੇ ਹੋਏ ਆ ਨਸ਼ਾ ਤਸਕਰੀ ਬੰਦ ਕਰਨ ਚ ਲੱਗੇ ਹੋਏ ਆ ਗੁੰਡਾਗਰਦੀ ਬੰਦ ਕਰਨ ਚ ਲੱਗੇ ਹੋਏ ਆ ਇਹ ਰਿਜ਼ਲਟ ਤੁਸੀਂ ਦੇਣਾ ਵਾ ਪਬਲਿਕ ਨੇ ਦੇਣਾ ਵਾ ਕਿ ਪਿਛਲੇ 15 20 ਦਿਨ ਮਹੀਨੇ ਦੇ ਵਿੱਚ ਦੱਸੋ ਵੀ ਪਹਿਲਾਂ ਵਰਗੇ ਹਾਲਾਤ ਆ ਲੁੱਟਾਖੋਹਾਂ ਵਾਲੇ ਜਾਂ ਫਰਕ ਪਿਆ ਵਾ ਮੈਨੂੰ ਤਾਂ ਜੋ ਲੋਕ ਆ ਕੇ ਕਹਿੰਦੇ ਆ ਵੀ ਅਸੀਂ ਅੱਗੇ ਨਾਲੋਂ ਸ਼ਾਂਤੀ ਆ ਜੀ ਅਸੀਂ ਡਰੱਗਸ ਦੇ ਮਸਲੇ ਚ ਵੀ ਸ਼ਾਂਤ ਆ ਤੇ ਪੀਸ ਆ ਤੇ ਲੁੱਟਾਖੋਹਾਂ ਦੇ ਵਿੱਚ ਵੀ ਅਸੀਂ ਪੀਸ ਆ ਪਰसों ਰਾਤ 11:30 ਵਜੇ ਬੀਬੀਆਂ ਸੈਰ ਕਰ ਰਹੀਆਂ ਸੀ ਜਿਨ੍ਹਾਂ ਨੇ ਖਲੋ ਕੇ ਐਪਰੀਸ਼ੀਏਟ ਕੀਤਾ ਸੀ ਕਿ ਕਦੀ ਵੀ ਇਹੋ ਜਿਹੇ ਹਾਲਾਤ ਨਹੀਂ ਸੀ ਬਣੇ ਪੀ ਬੀਬੀਆਂ 11-11 ਵਜੇ ਰਾਤ ਸੈਰ ਕਰਨ ਤੇ ਮੈਨੂੰ ਖੁਸ਼ੀ ਹੋਈ ਸੀ ਤੇ ਮੈਂ ਉਹਨਾਂ ਤੋਂ ਸਹਿਯੋਗ ਮੰਗਿਆ ਸੀ ਕਿ ਸਾਨੂੰ ਤੁਸੀਂ ਇਸ ਤਰ੍ਹਾਂ ਸਹਿਯੋਗ ਦਿੰਦੇ ਰਹੋ ਅਸੀਂ ਦਿਨ ਰਾਤ ਮਿਹਨਤ ਕਰਕੇ ਤੇ ਤੁਹਾਡੀ ਜਿਹੜੀ ਸੁਰੱਖਿਆ ਵਾ ਉਹਨੂੰ ਬਹਾਲ ਰੱਖਾਂਗੇ ਸ਼ਹਿਰ ਦੇ ਵਿੱਚ ਅਦਨੋਕ ਪੀਸੀਆਰ ਜਾਂ ਕੋਈ ਨਾਕਾਮਿਲ ਕਰਨੀ ਕੋਈ ਬਿਲਕੁਲ ਜੀ ਨਾਈਟ ਡੋਮੀਨੇਸ਼ਨ ਚੱਲ ਰਿਹਾ ਵਾ ਉਹਦੇ ਚ ਪੀਸੀਆਰ ਵੀ ਆ ਉਹਦੇ ਚ ਨਾਕਾ ਵੀ ਲੱਗਦਾ ਵਾ ਉਹਦੇ ਚ ਚੈਕਿੰਗ ਵੀ ਸਡਨਲੀ ਹੁੰਦੀ ਆ ਮੈਂ 4 ਕਰਮਚਾਰੀਆਂ ਦੀ ਸਿਵਲ ਡਰੈਸ ਦੇ ਵਿੱਚ ਟੀਮ ਕੈਮ ਕੀਤੀ ਆ ਸਿਵਲ ਦੀ ਗੱਡੀ ਤੇ ਸਿਵਲ ਡਰੈਸ ਕਿਉਂਕਿ ਪੁਲਿਸ ਦੀ ਗੱਡੀ ਨੂੰ ਵੇਖ ਕੇ ਚੋਰ ਵੀ ਸਾਥ ਵੱਡ ਜਾਂਦੇ ਆ ਤੇ ਸਿਵਲ ਡਰੈਸ ਦੇ ਵਿੱਚ ਮੇਰੇ ਮੁਲਾਜ਼ਮ ਜਿਹੜੇ ਆ ਜਦੋਂ ਜਾਂਦੇ ਉਹਨਾਂ ਨੂੰ ਬਹੁਤ ਕਮਜ਼ਾਬੀ ਮਿਲਦੀ ਹੈ ਜਿਹੜਾ ਯੁੱਧ ਨਸ਼ਿਆਂ ਬੋਲ ਤੇ ਜਿਹੜੀ ਚਲਾਈ ਇਹਦੇ ਤਹਿਤ ਤੁਹਾਨੂੰ ਲੋਕਾਂ ਕੋਲੋਂ ਕਿਸ ਤਰ੍ਹਾਂ ਸਹਿਯੋਗ ਮਿਲਿਆ ਕੋਈ ਇਨਫੋਰਮੇਸ਼ਨ ਮਿਲ ਰਹੀ ਹੈ ਜੀ ਤੁਹਾਨੂੰ ਅ ਬਹੁਤ ਸਹਿਯੋਗ ਮ ਕੱਲ ਹੀ ਅਜੇ ਮਾਨਰੋਗ ਐਸਐਸਪੀ ਸਾਹਿਬ ਦੀ ਸੀਨੀਅਰ ਅਧਿਕਾਰੀਆਂ ਨਾਲ ਮੀਟਿੰਗ ਹੋਈ ਆ ਸਟੇਟ ਗਵਰਨਮੈਂਟ ਦੇ ਅਧਿਕਾਰੀਆਂ ਨਾਲ ਤੁਹਾਨੂੰ ਖੁਸ਼ੀ ਹੋਊਗੀ ਕਿ ਥੋੜੇ ਦਿਨਾਂ ਤੱਕ ਐਸਐਸਪੀ ਸਾਹਿਬ ਨੇ ਰეკਮੈਂਡ ਕਰ ਦਿੱਤਾ ਵਾ ਕਿ ਇੱਕ ਰੀਹੈਬਿਲਿਟੇਸ਼ਨ ਸੈਂਟਰ ਜਿਹੜਾ ਵਾ ਜੰਡੇਆਲੇ ਦੇ ਵਿੱਚ ਨਸ਼ਾ ਛਡਾਊ ਕੇਂਦਰ ਜਿਹੜਾ ਕਾਇਮ ਹੋ ਰਿਹਾ ਵਾ ਜਿੱਥੇ ਬੱਚਿਆਂ ਦਾ ਇਲਾਜ ਹੋਊਗਾ ਦੋ ਓਟ ਸੈਂਟਰ ਇੱਕ ਗਹਿਰੀ ਤੇ ਇੱਕ ਨਵਾਂ ਪਿੰਡ ਦੋ ਓਟ ਸੈਂਟਰ ਜਿਹੜੇ ਆ ਜਿਹੜੇ ਨਸ਼ੇ ਤੋਂ ਪੀੜਤ ਆ ਬਿਮਾਰ ਆ ਉਹਨਾਂ ਦਾ ਟ੍ਰੀਟਮੈਂਟ ਕਰਨ ਵਾਸਤੇ ਇਹ ਤਿੰਨ ਜਿਹੜੇ ਇੰਸਟੀਚਿਊਸ਼ਨ ਸਰਕਾਰ ਤੋਂ ਮਨਜ਼ੂਰ ਕਰਾਉਣ ਲਈ ਮਾਨਯੋਗ ਐਸਐਸਪੀ ਸਾਹਿਬ ਨੇ ਰეკਮੈਂਡ ਕੀਤੇ ਆ ਜਲਦੀ ਤੁਹਾਨੂੰ ਉਹਨਾਂ ਦਾ ਜਿਹੜਾ ਵਾ ਉਹ ਹੂਨਦ ਚਾਉਣ ਦੇ ਸੰਬੰਧੀ ਨਿਊਜ਼ ਮਿਲੂਗੀ ਤੇ ਉਹਦੇ ਨਾਲ ਬਹੁਤ ਜ਼ਿਆਦਾ ਜਿਹੜਾ ਵਾ ਜਿਹੜੇ ਨਸ਼ੇ ਤੋਂ ਗ੍ਰਸਤ ਵਿਅਕਤੀ ਆ ਉਹ ਆਪਣਾ ਟ੍ਰੀਟਮੈਂਟ ਕਰਾਉਣਗੇ ਤੇ ਜਿਹੜੇ ਨਸ਼ਾ ਤਸਕਰ ਆ ਉਹਨਾਂ ਦੀ ਦੁਕਾਨਦਾਰੀ ਬੰਦ ਹੋਏਗੀ ਇਹਦੇ ਨਾਲ ਜਿਕਾਰਾ ਗੁਰੂ ਜੀ ਜਿਹੜਾ ਨਸ਼ਾ ਨਸ਼ਾ ਤਸਕਰੀਆਂ ਜਿਹੜੇ ਪ੍ਰੋਬਲਮ ਆ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ ਬਿਲਕੁਲ ਆਇਡੈਂਟੀਫਾਈ ਹੋ ਰਹੀਆਂ ਵਾ ਉਹਦੇ ਚ ਨਿਸ਼ਾਨਦੀਆਂ ਮੀਅਰਮੈਂਟਸ ਹੋ ਰਹੀਆਂ ਵਾ ਪੰਚਾਇਤ ਡਿਪਾਰਟਮੈਂਟ ਤੇ ਰੈਵਨਿਊ ਡਿਪਾਰਟਮੈਂਟ ਜਿਹੜੀ ਆ ਉਹਦੇ ਨਾਲ ਸਾਡਾ ਲਗਾਤਾਰ ਤਾਲਮੇਲ ਆ ਉਹਨਾਂ ਨੂੰ ਵੀ ਨਿਰਦੇਸ਼ ਮਿਲੇ ਹੋਏ ਆ ਗਵਰਨਮੈਂਟ ਵੱਲੋਂ ਉਹਦੇ ਤੇ ਵੀ ਕੰਮ ਚੱਲ ਰਿਹਾ ਬਹੁਤ ਜਲਦੀ ਉਹ ਵੀ ਰਿਜ਼ਲਟ ਤੁਹਾਡੇ ਸਾਹਮਣੇ ਆਉਣਗੇ